ਚਰਚਾਵਾਂ ਦਾ ਵਿਸ਼ਾ ਬਣਿਆ ਹੋਇਆ ਕਿ C M ਭਗਵੰਤ ਮਾਨ ਨਾਲ ਵੀ ਸੁਖਬੀਰ ਸਿੰਘ ਬਾਦਲ ਵਰਗੀ ਹੋ ਰਹੀ ਹੈ। ਪੰਚਾਇਤੀ ਚੋਣਾਂ ਦੇ ਵਿੱਚ ਜਿੱਥੇ ਚਰਚਾ ਚੱਲ ਰਹੀ ਸੀ ਕਿ C M ਭਗਵੰਤ ਮਾਨ ਨਾਲੋਂ ਨਾਲ ਹੀ ਸਤੌਜ ਚਲੇ ਗਏ, ਆਪਣੇ ਜੱਦੀ ਪਿੰਡ ਚਲੇ ਗਏ ਨੇ, ਉਹਨਾਂ ਦੇ ਉੱਥੇ ਜਾਣ ਦੇ ਬਾਵਜੂਦ ਵੀ ਕਹਿੰਦੇ ਕਿ ਸਤੌਜ ਦੇ ਲੋਕ ਸਰਬਸੰਮਤੀ ਨੂੰ ਨਹੀਂ ਮੰਨਦੇ ਪਏ। ਪੰਜਾਬ ਟੈਲੀਵਿਜ਼ਨ ਦੇ ਵਿੱਚ ਹੋਣ ਵਾਲੀ ਡਿਸਕਸ਼ਨ ਦੇ ਵਿੱਚ ਸਾਫ਼ ਡਿਸਕਸ ਕੀਤਾ ਗਿਆ ਕਿ ਸਤੌਜ ਦੇ ਹਾਲ ਕੀ ਨੇ। ਸਤੌਜ ਦੇ ਲੋਕ ਜਿਹੜੇ ਨੇ ਉਹ ਸਰਬਸੰਮਤੀ ਨਹੀਂ ਮੰਨਣਾ ਚਾਹੁੰਦੇ ਔਰ C M ਭਗਵੰਤ ਮਾਨ ਸਰਬਸੰਮਤੀ ਮਨਾਉਣਾ ਚਾਹੁੰਦੇ ਨੇ। ਚਰਚਾਵਾਂ ਨੇ ਕਿ C M ਭਗਵੰਤ ਮਾਨ ਦੀ ਗੱਲ ਨਹੀਂ ਮੰਨੀ ਜਾ ਰਹੀ। ਹੁਣ ਜਦੋਂ ਸਰਪੰਚੀ ਦੀਆਂ ਚੋਣਾਂ ਹੁੰਦੀਆਂ ਨੇ ਤਾਂ ਤੇ ਜ਼ਰੂਰੀ ਨਹੀਂ ਹੈ ਕਿ ਹਰ ਗੱਲ ਮੰਨ ਲਈ ਜਾਵੇ ਹਾਈਕਮਾਨ ਦੀ, ਮਤਲਬ ਕਈ ਵਾਰੀ ਤਾਂ ਐਂ ਵੀ ਚੱਲਦਾ ਕੰਮ ਕਿ ਗੱਲ ਨਹੀਂ ਵੀ ਮੰਨੀ ਜਾਂਦੀ, ਹਰ ਗੱਲ ਨਹੀਂ ਮੰਨੀ ਜਾਂਦੀ। ਪਰ ਸਵਾਲ ਇਹ ਹੈ ਕਿ C M ਦੀ ਗੱਲ ਵੀ ਨਹੀਂ ਮੰਨੀ ਜਾਵੇਗੀ। C M ਭਗਵੰਤ ਮਾਨ, ਮੁੱਖ ਮੰਤਰੀ ਭਗਵੰਤ ਮਾਨ ਜੇ ਇੱਕ ਸਲਾਹ ਦਿੰਦੇ ਨੇ, ਜੇ ਸਰਬਸੰਮਤੀ ਕਰਾਉਣਾ ਚਾਹੁੰਦੇ ਨੇ, ਤਾਂ ਕੀ ਮੁੱਖ ਮੰਤਰੀ ਦੀ ਗੱਲ ਵੀ ਟਾਲ ਦਿੱਤੀ ਜਾਵੇਗੀ? ਸਤੌਜ ਦੇ ਲੋਕ ਕੀ ਮੁੱਖ ਆਪਣੇ ਹੀ ਮੁੱਖ ਮੰਤਰੀ, ਯਾਨੀ ਕਿ ਆਪਣਾ ਹਲਕਾ ਮੁੱਖ ਮੰਤਰੀ ਦਾ ਸਤੌਜ, ਆਪਣਾ ਪਿੰਡ ਮੁੱਖ ਮੰਤਰੀ ਦਾ ਸਤੌਜ ਹੈ, ਕੀ ਉੱਥੋਂ ਵੀ C M ਭਗਵੰਤ ਮਾਨ ਨੂੰ ਬੇਰੰਗ ਮੁੜਨਾ ਪਵੇਗਾ? ਜਿੱਥੇ ਸਰਬਸੰਮਤੀ ਕਰਾਉਣਾ ਚਾਹੁੰਦੇ ਨੇ ਉੱਥੇ ਕੀ ਵੋਟਾਂ ਹੋ ਕੇ ਰਹਿਣਗੀਆਂ? ਦਰਅਸਲ C M ਭਗਵੰਤ ਮਾਨ ਜਦੋਂ ਹਸਪਤਾਲ ਚੋਂ ਬਾਹਰ ਆਉਂਦੇ ਨੇ, ਬਾਹਰ ਆਉਣ ਸਾਰ ਹੀ ਆਪਣੇ ਪਿੰਡ ਚਲੇ ਜਾਂਦੇ ਨੇ, ਇਕੱਠ ਕਰਦੇ ਨੇ, ਲੋਕਾਂ ਨੂੰ ਪੰਜ ਲੱਖ ਦੇਣ ਦੀ ਗੱਲ ਵੀ ਕਰਦੇ ਨੇ, ਭਾਈਚਾਰਾ ਬਣਾਈ ਰੱਖਣ ਦੀ ਗੱਲ ਵੀ ਕਰਦੇ ਨੇ, ਯਾਨੀ ਕਿ ਸਾਰਾ ਕੁਝ ਦੱਸ ਦਿੱਤਾ ਲੋਕਾਂ ਨੂੰ ਕਿ ਅਸੀਂ ਇੱਦਾਂ ਅੱਗੇ ਵੱਧ ਸਕਦੇ ਹਾਂ। ਪਰ ਸਰਪੰਚੀ ਦੀਆਂ ਚੋਣਾਂ ਦੇ ਮੱਦੇਨਜ਼ਰ ਕਿਹਾ ਜਾ ਰਿਹਾ ਕਿ C M ਭਗਵੰਤ ਮਾਨ ਦੀ ਗੱਲ ਜ਼ਿਆਦਾ ਲੋਕ ਸੁਣਦੇ ਨਜ਼ਰ ਨਹੀਂ ਆ ਰਹੇ। ਆਖਿਰਕਾਰ ਕਿਉਂ ਇੱਦਾਂ ਹੋ ਰਿਹਾ? ਕਿ C M ਭਗਵੰਤ ਮਾਨ ਦਾ ਸੰਪਰਕ ਆਪਣੇ ਲੋਕਾਂ ਦੇ ਨਾਲ ਨਹੀਂ ਹੈ, ਆਪਣੇ ਪਿੰਡ ਦੇ ਲੋਕਾਂ ਨਾਲ ਨਹੀਂ ਹੈ? ਵੱਡੇ ਵੱਡੇ ਲੀਡਰ ਆਪਣੇ ਹੀ ਪਿੰਡਾਂ ਤੋਂ ਮਾਰ ਖਾ ਰਹੇ ਨੇ, ਇਹ ਆਪਣੇ ਆਪ ਦੇ ਵਿੱਚ ਵੱਡੀ ਗੱਲ ਹੈ। ਸੁਖਬੀਰ ਸਿੰਘ ਬਾਦਲ ਇੱਕ ਥਾਂ ਫਸੇ ਹੋਏ ਨੇ, C M ਭਗਵੰਤ ਮਾਨ ਇੱਕ ਥਾਂ ਫਸੇ ਹੋਏ ਨੇ, ਦੂਜੇ ਪਾਸੇ ਕੁਲਦੀਪ ਧਾਲੀਵਾਲ ਕਹਿੰਦੇ ਉਹਨਾਂ ਨੇ ਆਪਣੇ ਪਿੰਡ ਦੇ ਵਿੱਚ ਸਰਬਸੰਮਤੀ ਕਰਾਉਣ ਦੀ ਤਿਆਰੀ ਕਰ ਲਈ ਹੈ। ਤੇ ਇੱਥੇ ਆ ਕੇ ਸਿਚੁਏਸ਼ਨ ਇਹ ਆ ਕਿ ਜੇ ਕੁਲਦੀਪ ਧਾਲੀਵਾਲ ਕਰਾ ਸਕਦੇ ਆ ਤਾਂ C M ਭਗਵੰਤ ਮਾਨ ਕਿਉਂ ਨਹੀਂ ਕਰਾ ਪਾ ਰਹੇ? ਸਵਾਲ ਇੱਥੇ ਖੜਦਾ ਪਿਆ। ਖੈਰ, ਇਸ ਡਿਸਕਸ਼ਨ ਦੇ ਵਿੱਚ ਖਾਸਾ ਸਭ ਕੁਝ ਵਿਚਾਰਿਆ ਗਿਆ, ਬੜੇ ਤੱਥ ਵਿਚਾਰੇ ਗਏ ਨੇ ਔਰ ਉਹਨਾਂ ਤੱਥਾਂ ਦੇ ਵਿੱਚ ਸਾਫ਼ ਤੌਰ ਤੇ ਕਿਹਾ ਜਾ ਰਿਹਾ ਹੈ ਕਿ ਸਤੌਜ ਦੇ ਲੋਕ ਐਤਕੀ ਕਿਸੇ ਹੋਰ ਮੂਡ ਦੇ ਵਿੱਚ ਨੇ, ਉਹ ਕਿਸੇ ਹੋਰ ਸਿਆਸੀ ਰੁਝਾਨ ਦੇ ਮੂਡ ਦੇ ਵਿੱਚ ਨੇ। ਜ਼ਾਹਿਰ ਤੌਰ ਦੇ ਉੱਤੇ ਜਦੋਂ ਅੱਗੇ ਚੋਣਾਂ ਦਿਖਦੀਆਂ ਹੋਣ ਤਾਂ ਉਸ ਵੇਲੇ ਲਕਸ਼ ਜਿਹੜਾ ਉਹ ਇੱਕੋ ਇੱਕ ਬਣ ਜਾਂਦਾ। ਫਿਰ ਕਈ ਵਾਰ ਐਂ ਵੀ ਹੋ ਜਾਂਦਾ ਹੈ ਕਿ ਜਿਹੜਾ ਪ੍ਰੋਟੋਕਾਲ ਮਿਲਦਾ ਹੋਵੇ ਉਹਨੂੰ ਵੀ ਟਾਲਣਾ ਕਈ ਵਾਰ ਪੈ ਜਾਂਦਾ, ਪਰ ਮੁੱਖ ਮੰਤਰੀ ਵੱਲੋਂ ਦਿੱਤੀ ਗਈ ਹਦਾਇਤ ਨੂੰ ਟਾਲਣ ਦੀ ਗੱਲ ਹੋਵੇ ਜਿੱਥੇ, ਉੱਥੇ ਸਵਾਲ ਜ਼ਰੂਰ ਖੜਦੇ ਨੇ। ਪਰ ਇਸ ਗੱਲ ਦਾ ਇੱਕ ਚੰਗਾ ਪੱਖ ਵੀ ਵਿਚਾਰਿਆ ਜਾ ਰਿਹਾ। ਦਰਅਸਲ ਇਹਦੇ ਵਿੱਚ ਇਹ ਵਿਚਾਰਿਆ ਜਾ ਰਿਹਾ ਹੈ ਕਿ C M ਭਗਵੰਤ ਮਾਨ, ਮੁੱਖ ਮੰਤਰੀ ਭਗਵੰਤ ਮਾਨ, ਉਹਨਾਂ ਦੇ ਕੋਲ ਪੰਜਾਬ ਦੀ ਤਾਕਤ ਹੈ, ਪੰਜਾਬ ਸਰਕਾਰ ਹੈ ਉਹਨਾਂ ਦੀ, ਇਸ ਦੇ ਬਾਵਜੂਦ ਉਹਨਾਂ ਨੇ ਕੁਝ ਗਲਤ ਨਹੀਂ ਕੀਤਾ। ਆਪਣੇ ਪਿੰਡ ਵਿੱਚ ਜਿੱਥੇ ਸਾਰਾ ਮਾਹੌਲ ਬਣਿਆ ਹੋਇਆ ਹੈ, ਭਾਵੇਂ ਕਿਹਾ ਜਾ ਰਿਹਾ ਹੈ ਕਿ ਲੋਕ ਗੱਲ ਮੰਨਣ ਨੂੰ ਤਿਆਰ ਨਹੀਂ, ਪਰ ਇਸ ਦੇ ਬਾਵਜੂਦ ਉਹਨਾਂ ਨੇ ਕਿਸੇ ਦੀ ਨੋਮੀਨੇਸ਼ਨ ਨਹੀਂ ਰੋਕੀ, ਕਿਸੇ ਦੀ ਨੋਮੀਨੇਸ਼ਨ ਰੱਦ ਨਹੀਂ ਕੀਤੀ, ਬੜੀ ਨਿਰਪੱਖਤਾ ਦੇ ਨਾਲ ਉਹ ਅੱਗੇ ਵਧ ਰਹੇ ਨੇ। ਹਾਲਾਂਕਿ ਸਿੱਧੇ ਤੌਰ ਤੇ ਤਾਂ ਕਦੇ ਵੀ ਕਿਸੇ ਤੇ ਇਲਜ਼ਾਮ ਨਹੀਂ ਲੱਗਿਆ ਕਿ ਇਸ ਬੰਦੇ ਨੇ ਰੋਕੀ ਹੈ ਜਾਂ ਉਸ ਬੰਦੇ ਨੇ ਰੋਕੀ ਹੈ। ਸਰਕਾਰ ਦਾ ਨਾਮ ਆਉਂਦਾ, ਕਿਊਮੂਲੇਟਿਵ ਐਲੀਗੇਸ਼ਨਸ ਲੱਗਦੀਆਂ ਨੇ, ਤੇ ਇਸ ਦੇ ਬਾਵਜੂਦ ਸੀਐਮ ਭਗਵੰਤ ਮਾਨ ਆਪਣੇ ਹਲਕੇ ਦੇ ਵਿੱਚ ਨੇ, ਉਹ ਕੁਝ ਕਰਨਾ ਚਾਹੁੰਦੇ ਆ। ਜਾਣਕਾਰੀ ਮੁਤਾਬਕ ਉਵੇਂ ਲੋਕ ਨਹੀਂ ਕਰਨਾ ਚਾਹ ਰਹੇ ਸਤੌਜ ਦੇ ਜਿਵੇਂ ਸੀਐਮ ਭਗਵੰਤ ਮਾਨ ਚਾਹੁੰਦੇ ਆ, ਤੇ ਇਹੋ ਜਿਹੀ ਸਥਿਤੀ ਦੇ ਵਿੱਚ ਕਦੀ ਕੋਈ ਸਿਆਸੀ ਦਬਾਅ ਨਹੀਂ ਪੈ ਰਿਹਾ। ਜਿਹੜਾ ਨੋਮੀਨੇਸ਼ਨ ਭਰਨੀ ਚਾਹੁੰਦਾ ਉਹ ਨੋਮੀਨੇਸ਼ਨ ਭਰ ਰਿਹਾ। ਇਹ ਖਬਰਾਂ ਸੁਖਾਲੀਆਂ ਆ ਰਹੀਆਂ ਨੇ ਉੱਥੋਂ। ਇਸ ਦੇ ਨਾਲ ਇਹ ਜ਼ਰੂਰ ਹੈ ਕਿ ਉਹ ਲੋਕਾਂ ਤੇ ਕੋਈ ਦਬਾਅ ਨਹੀਂ ਘੱਟੋ ਘੱਟ ਬਣਾਉਣਾ ਚਾਹੁੰਦੇ, ਉਹ ਨਿਰਪੱਖਤਾ ਦੇ ਨਾਲ ਜਿਵੇਂ ਕਾਨੂੰਨ ਕਹਿੰਦਾ ਉਵੇਂ ਸੀਐਮ ਭਗਵੰਤ ਮਾਨ ਚੱਲਦੇ ਪਏ ਨੇ। ਇਹ ਚੰਗੀ ਗੱਲ ਹੈ, ਪਰ ਸਵਾਲ ਇਹ ਹੈ ਕਿ ਕੀ ਸੀਐਮ ਭਗਵੰਤ ਮਾਨ ਦੀ ਗੱਲ ਆਖਰ ਨੂੰ ਆ ਕੇ ਸਤੌਜ ਦੇ ਲੋਕ ਮੰਨਣਗੇ? ਜੋ ਵੀ ਹੋਏਗਾ ਤੁਹਾਨੂੰ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।